ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਅੰਤਰਜਾਮੀ ਹਰ ਆਪ, ਜਿਉ ਤੂੰ ਚਲਾਵਹਿ ਪਿਆਰੇ ਹਉ ਤਿਵੈ ਚੱਲਾ।
ਹਾਂ, ਜਿਉ ਤੂੰ ਚਲਾਵਹਿ ਪਿਆਰੇ, ਇੱਥੇ ਠਮਕ, ਹਉ ਹਉ ਤਿਵੈ ਚੱਲਾ।
ਹਮਰੈ ਹਾਥ ਕਿਛ ਨਾਹਿ, ਜਾ ਤੂੰ ਮਿਲਹਿ ਤਾ ਹਉ ਆਇ ਮਿਲਾ। ਜਿਨ ਕਉ ਤੂੰ ਹਰ ਮਿਲਹਿ ਸੁਆਮੀ, ਸਭ ਤਿਨ ਕਾ ਲੇਖਾ ਛੁਟਕ ਗਿਆ। ਤਿਨ ਕੀ ਗਣਤ ਨਾ ਕਰਿਅਹੁ ਕੋ ਭਾਈ।
ਹਾਂ, ਤਿਨ ਕੀ ਗਣਤ ਨਾ ਕਰਿਅਹੁ ਕੋ ਭਾਈ।
ਜੋ ਗੁਰ ਬਚਨੀ ਹਰ ਮੇਲ ਲਿਆ, ਨਾਨਕ ਦਇਆਲ ਹੋਆ ਤਿਨ ਉਪਰ। ਜਿਨ ਗੁਰ ਕਾ ਭਾਣਾ ਮੰਨਿਆ ਭਲਾ। ਤੂੰ ਅੰਤਰਜਾਮੀ ਹਰ ਆਪ, ਜੋ ਤੂੰ ਚਲਾਵਹਿ ਪਿਆਰੇ ਹਉ ਤਿਵੈ ਚੱਲਾ।
ਤੁਖਾਰੀ ਮਹੱਲਾ ਚੌਥਾ। ਤੂੰ ਜਗ ਜੀਵਨ ਜਗਦੀਸ਼, ਸਭ ਕਰਤਾ ਸ੍ਰਿਸ਼ਟ ਨਾਥ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਜਗਦੀਸ਼ ਤੇ ਲਾਉਣਾ ਹੈ। ਤੂੰ ਜਗ ਜੀਵਨ ਜਗਦੀਸ਼, ਇੱਥੇ ਵਿਸਰਾਮ। ਜਗਦੀਸ਼ ਜਗਜੀਵਨ ਨਹੀਂ ਕਹਿਣਾ, ਥੋੜੇ ਜਿਹਾ ਕੱਸ ਕੇ ਬੋਲਨੇ ਆ। ਜਗ ਜੀਵਨ ਜਗਦੀਸ਼, ਸਭ ਕਰਤਾ ਸ੍ਰਿਸ਼ਟ ਨਾਥ।
ਤਿਨ ਤੂੰ ਧਿਆਇਆ ਮੇਰਾ RAM, ਜਿਨ ਕੈ ਧੁਰ ਲੇਖ ਮਾਥ। ਜਿਨ ਕੋ ਧੁਰ ਹਰ ਲਿਖਿਆ ਸੁਆਮੀ, ਤਿਨ ਹਰ ਹਰ ਨਾਮ ਆਰਾਧਿਆ। ਤਿਨ ਕੇ ਪਾਪ ਇਕ ਨਿਮਖ ਸਭ ਲਾਥੇ, ਜਿਨ ਗੁਰ ਬਚਨੀ ਹਰ ਜਾਪਿਆ। ਧੰਨ ਧੰਨ ਤੇ ਜਨ ਜਿਨ ਹਰ ਨਾਮ ਜਪਿਆ, ਤਿਨ ਦੇਖੇ ਹੋ ਭਇਆ ਸਨਾਥ। ਤੂੰ ਜਗ ਜੀਵਨ ਜਗਦੀਸ਼, ਸਭ ਕਰਤਾ ਸ੍ਰਿਸ਼ਟ ਨਾਥ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਉਪਰ ਸਾਚ ਧਣੀ। ਜਿਨ ਜਪਿਆ ਹਰ ਮਨ ਚੀਤ, ਹਰ ਜਪ ਜਪ ਮੁਕਤ ਕਣੀ। ਜਿਨ ਜਪਿਆ ਹਰ ਤੇ ਮੁਕਤ ਪ੍ਰਾਣੀ।
ਹਾਂ, ਜਿਨ ਜਪਿਆ ਹਰ, ਇੱਥੇ ਠਮਕ, ਤੇ ਮੁਕਤ ਪ੍ਰਾਣੀ, ਇੱਥੇ ਵਿਸਰਾਮ ਹੈ।
ਤਿਨ ਕੇ ਊਜਲ ਮੁਖ ਹਰ ਦਵਾਰ।
ਤਿਨ ਕੇ ਊਜਲ ਮੁਖ ਹਰ ਦੁਆਰ।
ਓਏ ਹਲਤ ਪਲਤ ਜਨ ਭਏ ਸੁਹੇਲੇ, ਹਰ ਰਾਖ ਲੀਏ ਰਖਣ ਹਾਰ। ਹਰ ਸੰਤ ਸੰਗਤ ਜਨ ਸੁਣੋ ਭਾਈ, ਗੁਰਮੁਖ ਹਰ ਸੇਵਾ ਸਫਲ ਬਣੀ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਉਪਰ ਸਾਚ ਧਣੀ। ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਵਾਨ ਤ੍ਰਿਣ ਤ੍ਰਿਭਵਨ ਸਭ ਸ੍ਰਿਸ਼ਟ, ਮੁਖ ਹਰ ਹਰ ਨਾਮ ਚਵਿਆ।
ਵਾਣ ਤ੍ਰਿਣ ਤ੍ਰਿਭਵਨ ਇੱਥੇ ਠਮਕ, ਸਭ ਸ੍ਰਿਸ਼ਟ ਇੱਥੇ ਵਿਸਰਾਮ ਹੈ। ਮੁਖ ਇੱਥੇ ਯਮਕ ਲਾ ਦੇਣੀ ਹੈ। ਹਰ ਹਰ ਨਾਮ ਚਵਿਆ।
ਸਭ ਚਵਹਿ ਹਰ ਹਰ ਨਾਮ ਕਰਤੇ, ਅਸੰਖ ਅਗਣਤ ਹਰ ਧਿਆਵਏ।
ਅਸੰਖ ਅਗਾਣਤ ਹਰ ਧਿਆਵਏ।
ਸੋ ਧੰਨ ਧੰਨ ਹਰ ਸੰਤ ਸਾਧੂ, ਜੋ ਹਰ ਪ੍ਰਭ ਕਰਤੇ ਭਾਵਏ। ਸੋ ਸਫਲ ਦਰਸ਼ਨ ਦੇਹੁ ਕਰਤੇ, ਜਿਸ ਹਰ ਹਿਰਦੈ ਨਾਮ ਸਾਧ ਚਵਿਆ। ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ।
ਜਿਸ ਤੂੰ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ।
ਜਿਸ ਕੈ ਮਸਤਕ ਗੁਰ ਹਾਥ, ਤਿਸ ਹਿਰਦੈ ਹਰ ਗੁਣ ਟਿਕਹਿ। ਹਰ ਗੁਣ ਹਿਰਦੈ ਟਿਕਹਿ ਤਿਸ ਕੈ, ਜਿਸ ਅੰਤਰ ਭਉ ਭਾਵਨੀ ਹੋਈ। ਬਿਨ ਭੈ ਕਿਨੈ ਨ ਪ੍ਰੇਮ ਪਾਇਆ, ਬਿਨ ਭੈ ਪਾਰ ਨ ਉਤਰਿਆ ਕੋਈ।
ਨਹੀਂ, ਬੇਨ ਭੈ ਇੱਥੇ ਠਮਕ, ਕਿਨੈ ਨਾ ਪ੍ਰੇਮ ਪਾਇਆ ਇੱਥੇ ਵਿਸਰਾਮ। ਬੇਨ ਭੈ ਇੱਥੇ ਠਮਕ, ਪਾਰ ਨਾ ਉਤਰਿਆ ਕੋਈ, ਉਤਰਿਆ ਉਚਾਰਨ ਕਰਨਾ, ਉਤਰਿਆ ਨਹੀਂ ਬੋਲਣਾ।
ਬਿਨ ਭੈ ਪਾਰ ਨ ਉਤਰਿਆ ਕੋਈ। ਭਉ ਭਾਉ ਪ੍ਰੀਤ ਨਾਨਕ ਤਿਸਹਿ ਲਾਗੈ, ਜਿਸ ਤੂੰ ਆਪਣੀ ਕਿਰਪਾ ਕਰਹਿ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ।
ਤੁਖਾਰੀ ਮਹੱਲਾ ਚੌਥਾ। ਨਾਵਣ ਪੁਰਬ ਅਭੀਚ।
ਅਭੀਚ, ਇਹਨੂੰ ਅਭੀਚ ਉਚਾਰਨ ਕਰਨਾ ਹੈ। ਨਾਵਣ ਪੁਰਬ ਅਭੀਚ ਇੱਥੇ ਵਿਸਰਾਮ ਹੈ। ਹਾਂਜੀ, ਅਭੀਚ ਭੱਬਾ ਬੋਲਣਾ, ਅਭੀਚ ਨਹੀਂ ਕਹਿਣਾ, ਅਭੀਚ।
ਨਾਵਣ ਪੁਰਬ ਅਭੀਚ, ਗੁਰ ਸਤਿਗੁਰ ਦਰਸ ਭਇਆ।
ਗੁਰ ਸਤਿਗੁਰ ਦਰਸ ਭਇਆ।
ਦੁਰਮਤ ਮੈਲ ਹਰੀ, ਅਗਿਆਨ ਅੰਧੇਰ ਗਿਆ। ਗੁਰ ਦਰਸ ਪਾਇਆ ਅਗਿਆਨ ਗਵਾਇਆ। ਅੰਤਰ ਜੋਤ ਪ੍ਰਗਾਸੀ। ਜਨਮ ਮਰਨ ਦੁਖ ਖਿਨ ਮਹਿ ਬਿਨਸੇ। ਜਨਮ ਮਰਨ ਦੁਖ ਖਿਨ ਮਹਿ ਬਿਨਸੇ। ਹਰ ਪਾਇਆ ਪ੍ਰਭ ਅਬਿਨਾਸੀ।
ਹਰ ਆਪ ਕਰਤੈ ਪੁਰਬ ਕੀਆ, ਸਤਿਗੁਰੂ ਕੁਲ ਖੇਤ ਨਾਵਣ ਗਿਆ।
ਹਰ ਆਪ ਕਰਤਾ ਇੱਥੇ ਠਮਕ, ਪੁਰਬ ਕੀਆ ਇੱਥੇ ਵਿਸਰਾਮ ਹੈ। ਸਤਿਗੁਰੂ ਇੱਥੇ ਯਮਕ ਲਾ ਦੇਣੀ ਹੈ। ਕੁਲ ਖੇਤ ਨਾਵਣ ਗਿਆ।
ਨਾਵਣ ਪੁਰਬ ਅਭੀਚ, ਗੁਰ ਸਤਿਗੁਰ ਦਰਸ ਭਇਆ।
ਨਾਵਣ ਪੁਰਬ ਅਵੀਚ, ਗੁਰ ਸਤਿਗੁਰ ਦਰਸ ਭਇਆ।
ਮਾਰਗ ਪੰਥ ਚੱਲੇ ਮਾਰਗ ਪੰਥ ਚੱਲੇ ਗੁਰ,
ਗੁਰ, ਮਾਰਗ ਪੰਥ ਚੱਲੇ ਗੁਰ, ਇੱਥੇ ਵਿਸਰਾਮ।
ਮਾਰਗ ਪੰਥ ਚੱਲੇ ਗੁਰ, ਸਤਿਗੁਰ ਸੰਗ ਸਿੱਖਾ।
ਹਾਂ, ਸਿੱਖਾ ਕਸ ਕੇ ਬੋਲਣਾ,
ਆਨ ਦਿਨ ਭਗਤ ਬਣੀ, ਖੇਨ ਖੇਨ ਨਿਮਖ ਵਿਖਾ।
ਵਿਖਾ ਵੀ ਕਸ ਕੇ ਥੋੜਾ ਜਿਹਾ ਬੋਲਣਾ।
ਹਰ ਹਰ ਭਗਤ ਬਾਣੀ ਪ੍ਰਭ ਕੇਰੀ, ਸਭ ਲੋਕ ਵੇਖਣ ਆਇਆ। ਜਿਨ ਦਰਸ ਸਤਿਗੁਰ ਗੁਰੂ ਕੀਆ, ਤਿਨ ਆਪ ਹਰ ਮੇਲਾਇਆ। ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ।
ਹਾਂ, ਉਦਰਨ ਉਚਾਰਨ ਕਰਨਾ।
ਮਾਰਗ ਪੰਥ ਚੱਲੇ ਗੁਰ, ਸਤਿਗੁਰ ਸੰਗ ਸਿੱਖਾ। ਪ੍ਰਥਮ ਆਏ ਕੁਲ ਖੇਤ ਗੁਰ,
ਪ੍ਰਥਮ ਆਏ ਕੁਲ ਖੇਤ ਗੁਰ, ਇੱਥੇ ਵਿਸਰਾਮ ਹੈ।
ਸਤਿਗੁਰ ਪੁਰਬ ਹੋਆ, ਖਬਰ ਭਈ ਸੰਸਾਰ। ਆਏ ਤ੍ਰੈ ਲੋਆ, ਦੇਖਣ ਆਏ ਤੀਨ ਲੋਕ। ਸੁਰ ਨਰ ਮੁਨ ਜਨ ਸਭ ਆਇਆ।
ਦੇਖਣ ਆਏ ਤੀਨ ਲੋਕ, ਇੱਥੇ ਵਿਸਰਾਮ। ਸੁਰ ਨਰ ਮੋਨ ਜਨ ਸਭ ਆਇਆ।
ਜਿਨ ਪਰਸਿਆ ਗੁਰ ਸਤਿਗੁਰੂ ਪੂਰਾ, ਤਿਨ ਕੇ ਕਿਲ ਵੇਖੋ ਨਾਸ ਗਵਾਇਆ।
ਤਿਨ ਕੇ ਕਿਲਵਿਖ ਨਾਸ ਗਵਾਇਆ। ਇਹ ਜ਼ਿਆਦਾ ਲਮਕਾਈ ਦਾ ਨਹੀਂ ਹੁੰਦਾ। ਤਿਨ ਕੇ ਕਿਲਵਿਖ ਨਾਸ ਐ ਨਹੀਂ, ਸਿੱਧਾ ਹੀ ਤਿਨ ਕੇ ਕਿਲਵਿਖ ਨਾਸ ਗਵਾਇਆ।
ਜਿਨ ਪਰਸਿਆ ਗੁਰ ਸਤਿਗੁਰੂ ਪੂਰਾ, ਤਿਨ ਕੇ ਕਿਲ ਵੇਖ ਨਾਸ ਗਵਾਇਆ। ਜੋਗੀ ਦਿਗੰਬਰ ਸੰਨਿਆਸੀ ਖਾਟ ਦਰਸ਼ਨ, ਕਰ ਗਏ ਗੋਸ਼ਟ ਢੋਆ।
ਜੋਗੀ ਦਿਗੰਬਰ ਸੰਨਿਆਸੀ ਇੱਥੇ ਠਮਕ, ਖਾਟ ਦਰਸ਼ਨ ਇੱਥੇ ਵਿਸਰਾਮ ਹੈ, ਖਾਟ ਦਰਸ਼ਨ ਤੇ ਵਿਸਰਾਮ। ਕਰ ਗਏ ਗੋਸ਼ਟ ਇੱਥੇ ਠਮਕ, ਢੋਆ।
ਪ੍ਰਥਮ ਆਏ ਕੁਲ ਖੇਤ ਗੁਰ,
ਕੁਲ ਖੇਤ ਗੁਰ ਨਹੀਂ ਕਹਿ ਦੇਣਾ, ਪ੍ਰਥਮ ਆਏ ਕੁਲ ਖੇਤ ਇੱਥੇ ਠਮਕ, ਗੁਰ ਇੱਥੇ ਵਿਸਰਾਮ ਹੈ।
ਸਤਿਗੁਰ ਪੁਰਬ ਹੋਆ। ਦੁਤੀਆ ਜਮੁਨ ਗਏ ਗੁਰ,
ਹਾਂ, ਦੁਤੀਆ ਜਮਨ ਗਏ ਗੁਰ।
ਹਰ ਹਰ ਜਪਨ ਕੀਆ, ਜਾਗਾਤੀ ਮਿਲੇ ਦੇ ਭੇਟ।
ਜਾਗਾਤੀ ਮਿਲੇ, ਇੱਥੇ ਠਮਕ, ਦੇ ਭੇਟ, ਇੱਥੇ ਵਿਸਰਾਮ।
ਜਾਗਾਤੀ ਮਿਲੇ ਦੇ ਭੇਟ, ਗੁਰ ਪਿਛੈ ਲੰਘਾਏ ਦੀਆ।
ਗੁਰ ਪਿੱਛੈ ਲੰਘਾਏ ਦੀਆ।
ਸਭ ਛੁੱਟੀ ਸਤਿਗੁਰੂ ਪਿਛੈ।
ਸਭ ਛੁੱਟੀ ਸਤਿਗੁਰੂ ਪਿੱਛੈ, ਦਰਮਿਆਨਾ ਜਾ ਬੋਲਣਾ।
ਜਿਨ ਹਰ ਹਰ ਨਾਮ ਧਿਆਇਆ, ਗੁਰ ਬਚਨ ਮਾਰਗ ਜੋ ਪੰਥ ਚਾਲੇ, ਤਿਨ ਜਾਮ ਜਾਗਾਤੀ ਨੇੜ ਨ ਆਇਆ। ਸਭ ਗੁਰੂ ਗੁਰੂ ਜਗਤ ਬੋਲੇ, ਗੁਰ ਕੈ ਨਾਇ ਲਇਐ ਸਭ ਛੁਟਕ ਗਿਆ। ਦੁਤੀਆ ਜਮਨ ਗਏ ਗੁਰ, ਹਰ ਹਰ ਜਪਨ ਕੀਆ। ਤ੍ਰਿਤੀਆ ਆਏ ਸੁਰਸਰੀ, ਤਹ ਕੌਤਕ ਚਲਤ ਭਇਆ। ਸਭ ਮੋਹੀ ਦੇਖ ਦਰਸ਼ਨ ਗੁਰ ਸੰਤ।
ਆਏ ਵਿਸਰਾਮ ਮਹਿੰਗਾ ਵਿਸਰਾਮ ਹੈ। ਸਭ ਮੋਹੀ, ਇੱਥੇ ਠਮਕ, ਦੇਖ ਦਰਸ਼ਨ ਗੁਰ ਸੰਤ, ਇੱਥੇ ਵਿਸਰਾਮ ਹੈ। ਕਿਨੈ, ਇੱਥੇ ਯਮਕ ਲਾ ਦੇਣੀ ਹੈ। ਆੜ ਨਾ ਦਾਮ ਲਿਆ।
ਸਭ ਮੋਹੀ ਦੇਖ ਦਰਸ਼ਨ ਗੁਰ ਸੰਤ, ਕਿਨੈ ਆੜ ਨ ਦਾਮ ਲਿਆ। ਆੜ ਦਾਮ ਕਿਛ ਪਿਆ ਨ ਬੋਲਕ, ਜਾਗਾਤੀਆ ਮੋਹਣ ਮੁੰਦਨ ਪਈ।
ਹੈ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਆੜ ਦਾਮ, ਇੱਥੇ ਠਮਕ, ਕਿਛ ਪਾਇਆ ਨਾ ਬੋਲਕ, ਇੱਥੇ ਵਿਸਰਾਮ ਹੈ। ਭੋਲਕ ਨਹੀਂ ਕਹਿ ਦੇਣਾ, ਕੋਈ ਭੋਲਕ ਕਹਿ ਜਾਂਦੇ ਨੇ, ਬੋਲਕ ਬੋਲਣਾ ਹੈ। ਜਾਗਾਤੀਆ, ਇੱਥੇ ਯਮਕ ਲਾ ਦੇਣੀ ਹੈ। ਮੋਹਣ ਮੁੰਦਣ ਪਈ।
ਭਾਈ ਹਮ ਕਰਹਿ ਕਿਆ ਕਿਸ ਪਾਸ ਮੰਗਹਿ।
ਹਾਂ, ਭਾਈ ਪਦ ਤੇ ਯਮਕ ਲਾਉਣੀ ਹੈ। ਭਾਈ ਹਮ ਕਰਹਿ ਕਿਆ, ਇੱਥੇ ਠਮਕ, ਕੇਸ ਪਾਸ ਮੰਗਹਿ, ਇੱਥੇ ਵਿਸਰਾਮ ਹੈ।
ਸਭ ਭਾਗ ਸਤਿਗੁਰ ਪਿੱਛੈ ਪਈ। ਜਾਗਾਤੀਆ ਉਪਾਵ ਸਿਆਣਪਾ ਕਰ ਵਿਚਾਰ ਡਿਠਾ।
ਜਾਗਾਤੀਆ, ਇੱਥੇ ਯਮਕ ਲਾ ਦੇਣੀ ਹੈ। ਉਪਾਵ ਸਿਆਣਪ ਕਰ, ਇੱਥੇ ਠਮਕ, ਵਿਚਾਰ ਡਿਠਾ, ਇੱਥੇ ਵਿਸਰਾਮ ਹੈ। ਭੰਨ ਬੋਲਕਾ, ਇੱਥੇ ਠਮਕ, ਸਭ ਉੱਠ ਗਿਆ।
ਜਾਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ, ਭੰਨ ਬੋਲਕਾ ਸਭ ਉੱਠ ਗਿਆ। ਤ੍ਰਿਤੀਆ ਆਏ ਸੁਰਸਰੀ, ਤਹ ਕੌਤਕ ਚਲਤ ਭਇਆ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।